ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਬਾਈ ਜੀ ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਛਿਆਹਠ ਤਿਹੱਤਰ ਪੰਜ ਸਤੱਤਰ।
ਅਠਾਨਵੇਂ ਸੱਤ ਸੌ ਛਿਆਹਠ ਤਿਹੱਤਰ ਪੰਜ ਸਤੱਤਰ।
ਤਿਹੱਤਰ ਪੰਜ ਸਤੱਤਰ। ਹਾਂਜੀ।
ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂ ਰਹੀ ਹੈ?
ਵੀਰੇ ਹੁਣ ਦੂਜੇ ਸੂਏ ਸੂਗੀ ਇਹ।
ਦੂਜਾ ਸੂਆ, ਆਪਣੀ ਘਰ ਦੀ ਝੋਟੀ ਵੀ ਆ ਗਈ ਹਨਾ?
ਹਾਂਜੀ, ਘਰ ਦੀ ਹੈ।
ਠੀਕ ਹੈ। ਪਹਿਲੇ ਸੂਏ ਆਪਾਂ ਦੁੱਧ ਇਹਦਾ ਕਿੰਨਾ ਕੁ ਚੋਲਿਆ ਜੀ?
ਵੀਰੇ ਬਾਰਾਂ ਕੁ ਲੀਟਰ ਚੋਇਆ ਪਹਿਲੇ ਸੂਏ।
ਅੱਛਾ, ਬਾਰਾਂ ਕੁ ਲੀਟਰ ਦੁੱਧ ਪਲੂਣ ਦਾ ਪਹਿਲੇ ਸੂਏ ਆਪਾਂ ਚੋਲਿਆ। ਅੱਜ ਇਹਦੇ ਸੂਣ ਚ ਦਿਨ ਕਿੰਨੇ ਕੁ ਬਾਕੀ ਰਹਿ ਗਏ?
ਦਸ ਦਿਨ ਬਾਕੀ ਵੀਰੇ ਹਜੇ।
ਦਸ ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਹੈਗੇ।
ਹਾਂਜੀ।
ਠੀਕ ਹੈ। ਤੇ ਚੋਣ ਚਵਾ ਦੀ ਪੋਲੀ ਹੈ ਵਧੀਆ?
ਹਾਂਜੀ, ਪੂਰੀ ਵਧੀਆ ਜੀ।
ਤੇ ਵਧੀਆ ਲੰਬਾ ਟਾਈਮ ਦੁੱਧ ਦੇ ਦਿੰਦੀ ਆ?
ਹਾਂਜੀ ਹਾਂਜੀ।
ਟੀਕਾ ਵਗੈਰਾ ਕਿਹੜਾ ਭਰਾਇਆ ਇਹਦੇ?
ਟੀਕਾ ਦਾ ਤਾਂ ਨਹੀਂ ਵੀਰੇ ਪਤਾ ਮੈਨੂੰ, ਵੈਸੇ ਵਧੀਆ ਹੀ ਪੂਰਾ ਹੈ।
ਮੰਨ ਲਾ ਵਧੀਆ ਕਹਿ ਕੇ ਵੈਸੇ ਭਰਾ ਲਿਆ।
ਹਾਂਜੀ।
ਧੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਕੱਦ ਕਾਠ ਮੂੰਹ ਮੱਥਾ ਦੇਖ ਸਕਦੇ ਹੋ, ਸਿੰਗ ਸਾਜ ਵਾਲੀ ਸੋਹਣੀ ਰਾਜੀ ਸਮੀ ਬੜੀ ਝੋਟੀ ਹੈਗੀ। ਤੇ ਸਹੀ ਨੈਟ ਕਿੰਨੇ ਪਏ ਬਾਈ ਦਿਨ ਅੱਜ ਸੂਣ ਦੇ?
ਇਹਦੇ ਦਸ ਦਿਨ ਬਾਕੀ।
ਠੀਕ ਹੈ, ਦਸ ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਆ। ਸੋ ਥਣ ਲੇਵਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ ਆ। ਸੀਮਨ ਵਗੈਰਾ ਵੈਸੇ ਕਨਫਰਮ ਨਹੀਂ, ਉਹ ਵੈਸੇ ਨਾਰਮਲ ਕਹਿ ਕੇ ਚੰਗਾ ਸੀਮਨ ਭਰਾਇਆ ਹੋਇਆ। ਇੱਕ ਹਫ਼ਤੇ ਤੋਂ ਉੱਪਰ ਲਗਭਗ ਨੌ ਦਸ ਨੌ ਦਸ ਦਿਨ ਪੈਂਡਿੰਗ ਪਿਆ ਸੂਣ ਦੇ ਵਿੱਚ। ਦੂਸਰਾ ਸੂਆ ਸੂਰੀ ਆ, ਬਾਰਾਂ ਲੀਟਰ ਦੁੱਧ ਦਾ ਪਲੂਣ ਦਾ ਪਾਇਆ ਹੋਇਆ। ਤੇ ਐਤਕੀ ਬਾਈ ਅੰਦਾਜ਼ਾ ਆਪਾਂ ਨੂੰ ਕੀ ਆ ਵੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਪੰਦਰਾਂ ਲੀਟਰ ਤੋਂ ਪਲੱਸ ਜਾਊ ਜੀ।
ਕਹਿੰਦਾ ਵਾ ਚੌਦਾਂ ਕਿਲੋ ਦੇ ਨੀਅਰ ਅਬਾਊਟ ਦੁੱਧ ਪਾਉਣ ਵਾਲੀ ਹੈਗੀ ਆ।
ਹਾਂ, ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕੀ ਰੱਖਿਆ?
ਵੀਰੇ ਨੈਟ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ, ਇੱਕ ਪੈਂਤੀ ਦੀ ਦੇਣੀ ਹੈ।
ਲੈ ਚਲੋ। ਸੋ ਫਿਰ ਇੱਕ ਲੱਖ ਪੈਂਤੀ ਹਜ਼ਾਰ ਦੀ ਵੀਰ ਕਹਿੰਦੇ ਝੋਟੀ ਦੇ ਦਾਂਗੇ। ਦੂਸਰਾ ਸੂਆ ਸੂਣ ਨੂੰ ਦਸ ਦਿਨ ਪੈਂਡਿੰਗ, ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਪੱਤੋ ਰੌਂਤਾ, ਦੀਨਾ ਸਾਹਿਬ ਇਦਾਂ ਦੇ ਪਿੰਡ ਦੇ ਨਜ਼ਦੀਕ ਰਹਿ ਗਏ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਤੇ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ।